ਪ੍ਰੇਜ਼ the Lord, ਸਭ ਨੂੰ ਜੈ ਮਸੀਹ ਦੀ। ਇੱਕ ਵਾਰੀ ਫੇਰ ਅਸੀਂ ਤੁਹਾਨੂੰ ਆਪਣੇ ਪ੍ਰੋਗਰਾਮ ਤੇ welcome ਕਰਦੇ ਹਾਂ, ਜਿਹਦਾ ਨਾਮ ਹੈ ਸੱਚ ਵਿੱਚੋਂ ਸੱਚ ਨੂੰ ਪਹਿਚਾਨੋ। ਔਰ ਮੈਂ ਤੁਹਾਨੂੰ ਇੱਕ ਵਾਰੀ ਇੱਕ ਰਿਮਾਈਂਡਰ ਦੇਣਾ ਚਾਹਨਾ ਵਾਂ ਕਿ ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਪਲੀਜ਼ ਤੁਸੀਂ ਸਬਸਕ੍ਰਾਈਬ ਕਰ ਲਵੋ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਨੂੰ ਮਿਲਦੀ ਰਹਿਣ। ਔਰ ਉਹਦੇ ਵਾਸਤੇ ਤੁਹਾਨੂੰ ਜਿਹੜਾ ਘੰਟੀ ਦਾ ਬਟਨ ਹੈ, ਉਹਦੇ ਤੇ ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਵੀਡੀਓਜ਼ ਤੇ ਕਲਿੱਕ ਕਰੋਗੇ ਤੇ ਫਿਰ ਜਿਹੜੀ ਵੀ ਵੀਡੀਓਜ਼ ਅਸੀਂ ਰੋਇਲ ਚਰਚ ਦੇ ਚੈਨਲ ਤੇ ਪਾਵਾਂਗੇ, ਉਹ ਤੁਹਾਨੂੰ ਸਭ ਤੋਂ ਪਹਿਲੇ ਮਿਲ ਜਾਇਆ ਕਰੇਗੀ। ਔਰ ਅਸੀਂ ਬੜਾ ਖੁਦਾ ਦਾ ਸ਼ੁਕਰ ਕਰਦੇ ਹਾਂ ਕਿ ਖੁਦਾ ਦੇ ਬੰਦੇ ਪਾਸਟਰ ਜੌਨ ਇਕਬਾਲ ਗਿੱਲ ਜੀ ਸਾਡੇ ਨਾਲ ਫਿਰ ਇੱਕ ਵਾਰੀ ਮੌਜੂਦ ਨੇ।
ਜੈ ਮਸੀਹ ਕੀ ਜੀ ਸਭ ਨੂੰ।
ਔਰ ਜਿਵੇਂ ਕਿ ਅਸੀਂ ਆਪਣਾ ਪਿਛਲੇ ਸਵਾਲ ਨੂੰ ਹੀ ਲੈ ਕੇ ਚੱਲਾਂਗੇ ਕਿ ਜਿਹੜਾ ਅਸੀਂ ਮੈਥਿਊ 7:7 ਤੋਂ ਵਰਸ ਪੜ੍ਹੀ ਸੀ ਕਿ "मांगो तो तुमको दिया जाएगा, ढूंढो तो पाओगे, खटखटाओ तो तुम्हारे ਵਾਸਤੇ ਖੋਲਾ ਜਾਏਗਾ।" ਇਹਦੇ ਮਤਲਬ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਪਏ ਹਾਂ ਔਰ ਅਸੀਂ ਦੱਸਣਾ ਚਾਹਵਾਂਗੇ ਤੁਹਾਨੂੰ ਕਿ ਇੱਥੇ ਪਾਸਟਰ ਜੀ ਦੋ ਤਿੰਨ ਤਰ੍ਹਾਂ ਦੇ ਖਿਆਲ ਨੇ ਜਿਹੜੇ ਇਸ ਵਰਸ ਨੂੰ ਲੈ ਕੇ ਚੱਲਦੇ ਨੇ। ਜੀ। ਤੇ ਮੈਂ ਚਾਹਵਾਂਗਾ ਕਿ ਮੈਂ ਸ਼ੇਅਰ ਕਰਾਂ ਤਾਂ ਕਿ ਸਾਡੇ ਸੁਣਨ ਵਾਲਿਆਂ ਵਾਸਤੇ ਵੀ ਥੋੜ੍ਹੀ ਜਿਹੀ ਜਿਹੜੀ ਹੈ ਨਾ ਹੋਰ ਇੱਕ ਗਰਾਊਂਡ ਬਣ ਜਾਵੇ।
ਬਿਲਕੁਲ ਜੀ।
ਕਿ ਜਿਵੇਂ ਦੋ ਤਿੰਨ ਤਰ੍ਹਾਂ ਦੇ ਖਿਆਲ ਨੇ। ਇੱਕ ਖਿਆਲ ਇਹ ਵੇ ਕਿ ਜੀ "मांगो तो तुमको दिया जाएगा।" ਉਹ ਆਂਹਦੇ ਨੇ ਤੁਸੀਂ ਬਸ ਮੰਗੀ ਚੱਲੋ, ਹਰ ਟਾਈਮ ਮੰਗੀ ਹੀ ਚੱਲੋ। ਇੱਕ ਤੇ ਇਹ ਖਿਆਲ ਹੈ ਕਿ ਜੇ ਲਿਖਿਆ ਹੈ ਜੀ ਮੰਗੋ ਤਾਂ ਮਤਲਬ ਮੰਗੋ, ਜ਼ਰੂਰੀ ਹੈ ਕਿ ਮੰਗੋ ਤੁਸੀਂ। ਬਿਲਕੁਲ। ਤੇ ਉਹ ਕੁਛ ਫਿਰ ਐਸੇ ਖਾਦਮੀਨ ਨੇ ਜਿਹੜੇ ਉਹ ਆਂਹਦੇ ਨੇ ਕਿ ਖੁਦਾ ਕੀ ਮੰਗਣ ਵਾਲਿਆਂ ਨੂੰ ਬੁਲਾਇਆ ਕਿ ਤੁਸੀਂ ਮੰਗਦੇ ਹੀ ਰਹਵੋ ਹਰ ਟਾਈਮ, ਕਿੰਨੀ ਕੁ ਦੇਰ ਮੰਗਣਾ ਜੇ? ਬਿਲਕੁਲ, ਬਿਲਕੁਲ। ਇੱਕ ਵਕਤ ਇੱਕ ਮੰਗੋ, ਇੱਕ ਜ਼ਰੂਰਤ ਮੰਗੋ ਤੇ ਕਿੰਨੀ ਕੁ ਦੇਰ ਮੰਗਦੇ ਰਹੋਗੇ? ਇੱਕ ਖਿਆਲ ਇਹ ਵੇ। ਔਰ ਦੂਜਾ ਖਿਆਲ ਇਹ ਵੇ ਕਿ ਕੁਛ ਲੋਕ ਐਸੇ ਨੇ ਜਿਹੜੇ ਕਹਿੰਦੇ ਨੇ, ਜਾਂ ਇਮਾਨਦਾਰ ਜਾਂ ਪਾਸਟਰਜ਼, ਉਹ ਇਹ ਕਹਿੰਦੇ ਨੇ ਕਿ ਅਗਰ ਤੁਸੀਂ ਖੁਦਾ ਕੋਲੋਂ ਮੰਗਦੇ ਨਹੀਂ ਤੇ ਤੁਸੀਂ ਘਮੰਡੀ ਹੋ, ਤੁਸੀਂ ਪ੍ਰਾਊਡੀ ਹੋ, ਤੁਸੀਂ ਆਪਣੇ ਆਪ ਨੂੰ ਤਾਕਤਵਰ ਸਮਝਦੇ ਹੋ, ਤੁਸੀਂ ਇਹ ਸਮਝਦੇ ਹੋ ਕਿ ਤੁਸੀਂ ਆਪ ਹੀ ਸਾਰਾ ਕੁਛ ਕਰ ਲਓਗੇ, ਖੁਦਾ ਤੋਂ ਬਗੈਰ ਹੀ ਤੁਹਾਡਾ ਸਾਰਾ ਕੁਛ ਹੋ ਜਾਏਗਾ। ਤੇ ਹੁਣ ਇੰਜ ਦੋ ਤਿੰਨ ਤਰ੍ਹਾਂ ਦੇ ਖਿਆਲ ਨੇ, ਤੇ ਮੈਂ ਚਾਹਨਾ ਕਿ ਤੁਸੀਂ ਜ਼ਰਾ ਇਸ ਵਰਸ ਤੇ ਥੋੜ੍ਹੀ ਜਿਹੀ ਰੋਸ਼ਨੀ ਪਾਵੋ ਔਰ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰੋ ਸਾਡੇ ਵੇਖਣ ਵਾਲਿਆਂ ਨੂੰ ਕਿ ਇਸ ਵਰਸ ਦਾ ਕੀ ਮਤਲਬ ਹੈ। ਹੁਣ ਇੱਥੇ ਵੇਖੋ ਨਾ, ਤਿੰਨ ਸ਼ੈਵਾਂ ਉਹਨਾਂ ਨੇ ਇੱਕ ਵਰਸ ਵਿੱਚ ਹੀ ਪਾ ਛੱਡੀਆਂ ਕਿ "मांगो तो तुमको दिया जाएगा", ਨੰਬਰ 1। ਦੂਜੀ ਗੱਲ ਕਿ "ਢੂੰਢੋ तो ਪਾਓਗੇ।" ਤੇ ਤੀਜੀ ਗੱਲ, "ਖਟਖਟਾਓ तो तुम्ਹਾਰੇ ਵਾਸਤੇ ਖੋਲਾ ਜਾਏਗਾ।" ਹੁਣ ਇੱਕ ਵਰਸ ਦੇ ਵਿੱਚ ਹੀ ਤਿੰਨ ਸ਼ੈਵਾਂ ਆ ਗਈਆਂ ਨੇ। ਤੇ ਅਸੀਂ ਪਹਿਲੇ ਅਜੇ ਮੰਗਣ ਤੇ ਗੌਰ ਕਰਦੇ ਪਏ ਆਂ, ਤੇ ਜ਼ਿਆਦਾ ਜ਼ੋਰ ਜਿਹੜਾ ਤੁਸੀਂ ਮੰਗਣ ਵਾਲੀ ਗੱਲ ਤੇ ਹੀ ਪਾਣਾ ਹੈ। ਬਾਕੀ ਫਿਰ ਜੇ ਸਾਡੇ ਭੈਣ ਭਰਾਵਾਂ ਨੇ ਗੁਜ਼ਾਰਿਸ਼ ਕੀਤੀ ਸਾਨੂੰ ਕਿ ਬਾਕੀ ਸ਼ੈਵਾਂ ਤੇ ਵੀ ਰੋਸ਼ਨੀ ਪਾਈ ਜਾਏ, ਤੇ ਜ਼ਰੂਰ ਆਉਣ ਵਾਲੇ ਵਕਤ ਤੇ ਉਹ ਵੀ ਅਸੀਂ ਕਰ ਲਾਂਗੇ।
ਨਹੀਂ, ਕੋਈ ਗੱਲ ਨਹੀਂ, ਅਸੀਂ ਆਉਣ ਵਾਲੇ ਵਕਤ ਤੋਂ ਪਹਿਲਾਂ ਹੀ ਕਰ ਦੇਵਾਂਗੇ। ਅਗਰ ਖੁਦਾ ਦਾ ਰੂਹ ਸਮਝਾਊਗਾ ਤੇ ਅਗਰ ਸਾਡੇ ਕੋਲ ਸਮਾਂ ਇਜਾਜ਼ਤ ਦਊਗਾ, ਜੀ, ਤੇ ਅਸੀਂ ਸਾਰੀ ਗੱਲ ਨੂੰ ਖੋਲਾਂਗੇ ਜੀ।
ਜੀ, ਜੀ।
سو سب توں پہلاں تے جنہاں نے پرمیشر نوں سمجھ لیا، جی۔ جنہاں نے پرمیشر نوں جان لیا، جنہاں دا رشتہ، جنہاں دا کنیکشن پرمیشر دے نال جڑ گیا آ، اوہناں دی سب توں پہلی پہچان ایہہ آ، اوہ پورا سمرپن۔ اوہنوں دوجے شبداں چ تہاڈی بھاشا دے مطابق سمجھاؤن دے لئی کہواں گے، پورے سمرپن دا مطلب اپنے آپ نوں پوری طور دے اتے پرمیشر ਦੇ حوالے کر دینا۔
جی۔
ہن ਮੈਂ ਜਿਉਂਦਾ ਨਹੀਂ،
ਮਸੀਹ ਮੇਰੇ 'ਚ ਜਿਉਂਦਾ ਹੈ۔
ਮੇਰੇ ਵਿੱਚ ਜਿਉਂਦਾ ਹੈ۔
بالکل۔
ہن ਜਦੋਂ ਤੱਕ ਮੈਂ ਮੇਰੇ ਵਿੱਚ ਜਿਉਂਦਾ ਆ, ਉਦੋਂ ਤੱਕ ਮੈਂ ਆਪਣੇ ਆਪ ਨੂੰ ਚਲਾ ਰਿਹਾ ਹਾਂ।
جی۔
ਤੇ ਜਦੋਂ ਤੱਕ ਮੈਂ ਮੇਰੇ ਵਿੱਚ ਜਿਉਂਦਾ ਆ, ਤੇ ਮੈਂ ਜਿਹੜਾ ਮੇਰੇ ਵਿੱਚ ਜਿਉਂਦਾ ਨਾ, ਉਹ ਮੈਂ ਅਸਲ ਵਿੱਚ ਮੁਖਾਲਫਤ ਖੁਦਾ ਆ।
بالکل۔
کیونکہ ਮੈਂ ਹੂੰ ਉਹੀ ਆ, ਮੈਂ ਮੈਂ ਹੂੰ ਨਹੀਂ ਆ।
ہاں جی۔
ਸੋ ਨਵੇਂ ਜਨਮ ਦਾ ਮਤਲਬ ਹੀ ਇਹ ਆ, ਉਹ ਜਿਹੜਾ ਭੁਲੇਖੇ ਦੇ ਨਾਲ ਮੈਂ ਸਮਝ ਬੈਠਾ ਸੀ ਨਾ ਕਿ ਕੱਲਾ ਤੂੰ ਹੀ ਮੈਂ ਹੂੰ ਨਹੀਂ ਆ, ਬਲਕਿ ਮੈਂ ਵੀ ਮੈਂ ਹੂੰ। ਮੈਂ ਹੂੰ ਤੋਂ ਭਾਵ ਆਦਮ ਪੂਰੇ ਤੌਰ ਦੇ ਉੱਤੇ ਪਰਮੇਸ਼ਵਰ ਦੇ ਅਨੁਗ੍ਰਹਿ ਦੇ ਵਿੱਚ ਸੀਗਾ, ਫਜ਼ਲ ਦੇ ਵਿੱਚ ਸੀ।
بالکل۔
ਤੇ ਮੈਂ ਨਹੀਂ ਸੀ।
ਸਾਰਾ ਕੰਟਰੋਲ ਖੁਦਾ ਦਾ ਹੀ।
ਆਦਮ ਮੈਂ ਹੂੰ ਨਹੀਂ ਸੀ, ਟੋਟਲ ਉਹਦੇ ਹਵਾਲੇ ਸੀਗਾ ਤੇ ਉਹਦੀ ਪੂਰੀ ਤਰ੍ਹਾਂ ਦੇ ਨਾਲ ਦੇਖਭਾਲ ਕਰਦਾ ਸੀ।
ہاں جی۔
ਸ਼ੈਤਾਨ ਆਇਆ ਤੇ ਉਹ ਕਹਿੰਦਾ, ਤੂੰ ਵੀ ਮੈਂ ਹੂੰ ਬਣ ਸਕਦਾ। ਪਰਮੇਸ਼ਵਰ ਤੇ ਤੁਹਾਡੇ ਨਾਲ ਝੂਠ ਬੋਲਦਾ, ਪਰ ਮੈਂ ਤੈਨੂੰ ਫਾਰਮੂਲਾ ਦੱਸ ਜਾਨਾ।
ਹਾਂ, ਕਿ ਤੂੰ ਵੀ ਖੁਦਾ ਜੈਸਾ ਬਣ ਸਕਦਾ।
ਇਹ ਉਦਣ ਦਾ ਮੈਂ ਹੂੰ ਬਣਿਆ। ਤੇ ਜਿੱਦਣ ਇਹ ਮੈਂ ਹੂੰ ਬਣਿਆ, ਉਹਨੇ ਕੱਢ ਕੇ ਬਾਹਰ ਮਾਰਿਆ।
ہاں جی۔
ਤੇ ਇਹ ਤੇ ਉਹਦੀ ਹੀ ਯੋਜਨਾ ਸੀ ਕਿ ਮਸੀਹ ਯਿਸੂ ਦੇ ਵਸੀਲੇ ਨਾਲ ਜਿਹਨੂੰ ਬਾਹਰ ਕੱਢਿਆ ਸੀ ਨਾ, ਉਹਨੂੰ ਫਿਰ ਨਾਲ ਮਿਲਾ ਲਿਆ। ਅਦਰਵਾਈਜ਼ ਰਾਹ ਕੋਈ ਨਹੀਂ ਸੀ।
ਆਦਮ ਕੋ ਕੋਈ ਰਾਹ ਨਹੀਂ ਰਿਹਾ ਖੁਦਾ ਕੋ ਵਾਪਸ ਆਉਣ ਦਾ।
ਬਿਲਕੁਲ, ਬਿਲਕੁਲ। ਆਦਮ ਤੋਂ ਬਾਅਦ ਵੀ ਮੈਂ ਤਾਂ ਕਹਿੰਦਾ ਯਿਸੂ ਮਸੀਹ ਦੇ ਆਉਣ ਤੱਕ ਰਾਹ ਹੈ ਹੀ ਨਹੀਂ ਸੀ।
ਨਹੀਂ, ਨਹੀਂ, ਆਦਮ ਦਾ ਮਤਲਬ ਕਿ ਇਨਸਾਨ ਦੇ ਕੋਲ ਕੋਈ ਰਾਹ ਨਹੀਂ ਰਿਹਾ ਵਾਪਸੀ ਦਾ।
ਵਾਪਸੀ ਦਾ, ਬਿਲਕੁਲ।
ਇਹ ਖੁਦਾ ਦਾ ਹੀ ਫਜ਼ਲ ਹੈ।
ਹਾਂ ਜੀ, ਇਹੀ ਫਜ਼ਲ ਹੈ ਨਾ।
ਹਾਂ ਜੀ।
ਜੇਹੜੀ ਚੀਜ਼ ਤੋਂ ਅਸੀਂ ਛੁਟਕਾਰਾ ਪਾ ਹੀ ਨਹੀਂ ਸੀ ਨਾ ਸਕਦੇ, ਉਹ ਮਸੀਹ ਯਿਸੂ ਦੇ ਵਸੀਲੇ ਸਾਨੂੰ ਮਿਲਿਆ ਹੈ।
ਜੀ।
ਸੋ ਇਸ ਲਈ ਜਿਹੜਾ ਮਸੀਹ ਦਾ ਹੈ ਨਾ, ਉਹਦੀ ਪਹਿਚਾਣ ਆ ਕਿ ਉਹ ਲਫ਼ਜ਼ਾਂ ਵਿੱਚ ਨਹੀਂ ਕਿ "अब मैं ज़िंदा ना रहा, मसीह यीशु मुझ में ਇਹ ਸ਼ਬਦਾਂ ਦੇ ਨਾਲ ਨਹੀਂਗਾ।
ਜ਼ਿੰਦਾ ਹੈ।" ਉਹ ਜੀ ਕੇ ਵਖਾਂਦੇ ਨੇ।
ਇਹ ਸ਼ਬਦਾਂ ਦੇ ਨਾਲ ਨਹੀਂ, ਉਹਨਾਂ ਦੀ ਜ਼ਿੰਦਗੀ ਦੱਸਦੀ ਹੈ, ਹੁਣ ਮੈਂ ਜਿਉਂਦਾ ਆਹ ਜਿਹੜੇ ਕਹਿੰਦੇ ਨਾ, ਨਹੀਂ, ਅਸੀਂ ਇਸ ਆਇਤ ਨੂੰ ਪੂਰੇ ਰੂਪ ਦੇ ਵਿੱਚ ਮੰਨਦੇ ਹਾਂ ਤੇ ਚੱਲਦੇ ਹਾਂ, ਇਹਨਾਂ ਨੂੰ ਥੋੜ੍ਹਾ ਛੇੜ ਕੇ ਦੇਖੋ।
ਨਾ ਰਿਹਾ।
اوسے ٹائم پتہ لگ جاندا۔ ਸਪੋਲੀਆ ہوندا نا ਸੱਪ ਦਾ ਬੱਚਾ۔
ہاں جی۔
اوہ جدوں بیٹھا نا بڑا اکٹھا مٹھا جیہا ہو کے، تے ایداں لگدا جداں اوداں ای کوئی ربڑ جیہی اکٹھی ہو کے پئی اے۔ ٹھیک اے، اوہ جدوں تک تے اوداں ای اے نا، اودوں تک اوہ چھپے رستم آ۔
ٹھیک۔
ماڑا کو چھیڑ کے ویکھو۔
ڈنگ مارے گا فیر۔
اوتھوں پتہ لگ جاندا جنا کو ایہنوں شریف سمجھیا، اوداں دا ہے نہیں۔
ہاں، کہ بھاویں چھوٹا بچہ وی اے، پورا زہر دا اے۔
پورا زہر دا، ٹھیک اے۔ سو اوسے طرح ایہہ جیہڑے چھپے رستم بنے بیٹھے نا، وی دکھاوا ہور تے اصل ہور۔ آہ دیکھو نا، کئی واری تسیں اج دیکھو گے سیوک اپنی نرمائی نوں دکھاؤن دے لئی، یا اسیں بڑے حلیم آں، یا اسیں بڑے پریمی آں، اوہ اس چیز توں کوسوں دور ہوندے آ۔ کی کردے آ؟ لوکاں دے وچ اک میسج دین دے لئی، جداں لیڈر لوک نہیں کردے وی راہل صاحب گئے آ کسے دے گھر تے اوتھے اک بہت ہی غریب گھر دی جھونپڑی دے وچ گیا آ تے اوتھے اک عورت دے نال کھانا کھاندا۔
ہاں، یا اوہناں دے گھروں اک گلاس دا پانی پی لیا۔
ٹھیک اے جی، تے اوہ ایداں دا کر کے لوکاں چ میسج آؤندا وی اسیں نہیں ہیگے۔ ایسے طرح ساڈے پردھان منتری مودی صاحب کتے مطلب جاندے آ تے کسے اک ادھے غریب نوں کتے گل گُل نال لا لیا۔
کوئی یا فیر گندا بچہ چک لیندے۔
گندا بچہ چک لینا، ہے نا۔ تے اوہ لوکاں نے بعد چ فیر میڈیا نے چنگا شور مچاؤنا، دیکھیے ان کی حلیمتائی، دیکھیے ان کا نرم پن، دیکھیے ہمارے پردھان منتری کتنے دیالو ہیں، دیکھیے انہوں نے کوئی فرق نہیں کیا، ہاں جی۔ ورنہ ایک دیش کا پردھان منتری ہوتے ہوئے ایسے گندے مندے بچے کو اپنی گود میں اٹھانا، یہ ہر بندے کا کام کام نہیں۔
نہیں ہے۔
اوسے ٹائم ہی جدوں چک لیا نا، بعد وچ نہیں میڈیا دکھایا وی اوہنے کہیا فٹافٹ ہن ہوٹل چ لے کے چلو گڈی۔
نویں کپڑے پائیے۔
میری گل سمجھ گئے؟ سو کسے نے بڑا ودھیا سوال کیتا سیگا، اسیں مطلب نہ تے اسیں پردھان منتری مودی دے نال آں تے نہ ہی اسیں راہل گاندھی دے نال آں تے نہ ہی اسیں راہل گاندھی دے خلاف آں تے نہ ہی پردھان ਮੰਤਰੀ ਮੋਦੀ ਦੇ ਖਿਲਾਫ ਆਂ। لیکن جو سامنے آؤندا اوہناں چیزاں دے اتے وچار کر لئی دا کئی واری ایہناں چیزاں نوں سمجھن دے لئی۔
جی۔
وی اگلیاں نے لوک سبھا وچ سوال چکیا سیگا وی جس عورت دے، غریب عورت دے گھر راہل گاندھی کھان گیا سی کھانا، اوتھے بعد چ اوہناں دی سرکار بنی، اس صوبے ਦੇ ਵਿੱਚ اوہناں the government بنی فیر۔ تے فیر کہندے اس عورت دا راہل گاندھی نے کی سدھاریا سی؟
ہاں جی۔
کی روٹی کھا لینا کافی سی؟ فیر اس سمیں طنز کسن والیاں نے کہیا، کہندے اوہ غریب گھر دی بنی ہوئی روٹی نہیں کھادی، روਟੀ فائیو سٹار ہوٹل توں آئی اے۔
کھادی اوتھے بہہ کے۔
کھادی اوتھے بہہ کے۔ سمجھے میری گل نوں؟ سیم ہی ایداں دے جیہڑے پکھنڈ پونڈ ہیگے آ، ساڈے پردھان منتری صاحب وی بڑے ودھیا کر لیندے آ۔ سو ایہہ پکھنڈ، ایہہ لوکاں نوں دکھاؤن دے لئی ہوندا۔ صفائی ابھیان چلیا جی تے اوہناں نے مطلب میڈیا سارا ہی بلا لیا۔ آپاں گھر دے وچ جھاڑو مارنا تے میڈیا بلا کے ماردے؟
نہیں۔
اپنا گھر صاف کرنا تے۔ تے ایہنوں اینا ہائی لائٹ کرن دی کی ضرورت آ وی پردھان منتری دے ہتھ چ جھاڑو پھڑا تا، ٹھیک اے، تے اوہ جھاڑو مارن لگ پیا۔
تے اوہنے وی کیہڑا سارا مارنا اے؟
میں صرف اوہ بس اونا کو جنا کو ویڈیو دکھاؤنا سیگا۔
ہاں جی، ہاں جی۔
میری گل سمجھ گئے؟ سو ہن اج سیم جیہڑی نا رن نیتی اپنا لئی آ فیمس پادریاں نے۔
مطلب ایہہ راجنیتیاں دے وی پیو بن گئے آ۔ ایہہ وی سٹیجاں اتے آؤندے آ، کسے غریب جیہی فیملی نوں بلا لینا، ٹھیک اے جی، اوہناں نوں گھٹ کے لا لینا، جپھی پا لینا۔ اوداں عام بندہ ایہناں نوں مل نہیں سکدا صحیح معنے چ۔
میرے کول بڑی وڈی اک ایگزامپل اے، جے تسیں موقع دیو تے میں تہانوں دساں۔
بالکل، بالکل۔
ساڈے پاکستان دی گل اے، جی۔ بڑے فیمس پادری صاحب نیں۔ ہاں جی۔ میں ناں نہیں لواں گا۔
آ، پتہ ہی ہوندا دنیا نوں۔
پتہ تاں چل جانا، ہاں جی۔ بالکل۔ باقی ساڈے تے خاندان چ ہویا تے اس واسطے اسیں بہتر اس گل نوں سمجھ سکنے آں۔ اور جیہڑے ساڈے جی فیملی ویہندی ہوئے گی، اوہ ریلیٹ کر پان گے، سمجھ سکن گے۔ جی۔ اک ساڈے محلے دار ہی ہن، مطلب کہ ساڈے رشتے وچ چاچو لگدے نیں۔ تے اوہ جیہڑے نیں نا، اک پادری صاحب ہی، اوہناں نوں بڑا سپورٹ کردے ہن کہ ایوری ویک جیہڑا نا اوہناں تقریباً 50,000، لکھ، 2 لکھ، مطلب اوہناں دا بڑے بزنس والے نیں، بڑے امیر نیں۔ تے اوہناں دی پہنچ ہے وے کہ اوہناں واسطے کوئی 2 لکھ، 3 لکھ کوئی بڑی وڈی رقم نہیں ہے۔ صحیح۔ تے اوہ بڑا پیسہ نا اوہناں دی سیوکائی واسطے دیندے ہوندے ہن۔ تے اوہناں دا جیہڑا سب توں مطلب کہ وڈا بیٹا سی نا، ویسے تے اوہناں دی بیٹی وڈی اے، لیکن جیہڑا فیملی وچ جیہڑا وڈا بیٹا سی، اوہ بیٹے دا ہو گیا بڑا بھیڑا ایکسیڈنٹ۔ اور ایکسیڈنٹ ایسا کہ بس زندگی موت دا پتہ ہی نہیں، اک سیکنڈ چ وی موت آ سکدی اے۔ لیکن اوہناں دا جیہڑا نا اس فیملی دا اوہ پاسٹر جی تے اینا اعتبار ہی، یقین ہی، اوہ کہندے ہن کہ جے اوہ فلانے پاسٹر ਜੀ ہسپتال دے وچ آ کے اک واری جے ہتھ رکھ کے دعا کر دین نا، تے ساਡਾ ਬੱਚਾ ਠੀਕ ਹੋ ਜਾਏਗਾ۔
بالکل۔
تے اوہ جدوں اوتھے گئے اوتھے، حالانکہ اوہ ہر واری دین والے، پیسے دین والے بندے نیں، لیکن جدوں اوہناں دے گھر گئے تے اوہ جیہڑا اگے سیکیورٹی گارڈ اے، اوہ بھائی صاحب ہور ملن نہ دین۔ اوہ کہن جی پاسٹر جی تے ایتھے کوئی نہیں اے، اوہ تے کتے باہر گئے نیں۔ اوہ فیر تہانوں پتہ اے وی ساڈے ملکاں چ گل تے کوئی چھپدی کوئی نہیں۔ اوتھوں ہی باہروں خبر مل گئی کہ بھائی جی اوہ اندر ہی نیں، کتے گئے گو کوئی نہیں اے۔ تے تسیں جیہڑا نا انج کرو، 50,000 روپیہ دوو تے تہاڈی ملاقات میں کرا ہٹنا۔
صحیح اے۔
مطلب کہ پیسے دے کے ملاقات ہونی اے۔ تے ایہہ گل دسن دا ساری دا مقصد ایہہ وے کہ جیویں مطلب اک دنیا تے نا طریقہ بنایا اوہناں نے کہ مطلب اصل وچ تے وکھاندے نیں کہ اسیں بڑے تہانوں پسند کرنے آں، تہاڈے نال چلنے آں۔ بالکل۔ لیکن ساری گیم پچھے پیسے دی اے۔
اوہ ہاتھی کے دانت کھانے کو اور دکھانے کو اور۔ ہاں جی۔ سٹیج اتے ہور آ۔
بس ایہہ دکھاوا وچ۔
لیکن ریئل جیون دے وچ ریئل جیون دے وچ ہور آ۔
ہور آ۔
ریئل جیون وچ تے ایہہ کہندے وی کوئی عام ਬੰਦਾ ساڈے لاگے وی نہ کتے آ جاوے۔
لاگے وی نہ آ جاوے۔ ہاں جی، بالکل۔
اور جے کتے جاندے وی تے پہلاں دس دیندے وی میں کسے نوں ملنا جلنا نہیں۔
ہاں جی۔
ٹھیک اے، ایتھوں تک مطلب ہیگا تے فیر ایہہ ڈرامے سٹیج تے کاہدے لئی؟
بس وکھان واسطے کہ اسیں حلیم آں۔
سو ہن آ جائیے آپاں، وشا چلدا پیا، مانگو تو ملے گا۔
مانگو تو ملے گا۔
اوہدے وچ اسیں اک چیز پھڑی سیگی وی جیہڑا پرمیشر نوں جان گیا نا، جیہدا رشتہ پرمیشر نال جڑ گیا، جیہڑا پرمیشر نوں سمجھ گیا، اوہدا پورا سمرپن، اوہ پوری طرح پرمیشور دے اپنے آپ نوں کردا اے حوالے۔
بالکل۔
جیہڑا پورن روپ دے وچ پرمیشور دے حوالے کر دتا، جیویں ਸੰਤ ਪੌਲੁਸ کہندا وی ਮੈਂ ਜਿਉਂਦਾ ਨਹੀਂ ਰਿਹਾ، ہن ਮਸੀਹ ਮੇਰੇ ਵਿੱਚ ਜਿਉਂਦਾ، تے جیہدے وچ ਮਸੀਹ ਜਿਊਣ ਲੱਗ ਪਿਆ، اوہدا پورے دا پورا سبھاؤ ਯਿਸੂ ਮਸੀਹ ਜੈਸਾ ਬਣ ਜਾਂਦਾ۔
بالکل۔
رائٹ۔ ہن آ جاندے آں، ਯਿਸੂ ਮਸੀਹ ਦੀ ਪ੍ਰਾਪਤੀ ਕਿਵੇਂ ਹੋਏਗੀ, ਕਿਵੇਂ ਹਾਸਲ ਕਰਾਂਗੇ ਯਿਸੂ ਮਸੀਹ ਨੂੰ? اوہ تے سانوں ساریاں نوں، کرسچناں نوں پتا وی جدوں ساڈا نواں جنم ہوندا اے، جدوں پاک روح کلام دے بیج نوں لے کے ساڈے جیون وچ آؤندا تے ساڈا نواں جنم ہوندا۔
ہو جاندا۔
ਮਸੀਹ ਸਾਡੇ ਵਿੱਚ آ گیا اے۔ ہن جیویں جیویں اسیں سکھیا ਦੇ ਵਿੱਚ ਚੱਲਾਂਗੇ، ਤਾਲੀਮ ਦੇ ਵਿੱਚ ਚੱਲਾਂਗੇ، ਮਸੀਹ ਸਾਡੇ ਵਿੱਚ ਸੂਰਤ ਫੜਦਾ ودھدے۔
ودھدے جاواں گے۔
ਮਸੀਹ ਦੇ ਉਹ ਸਾਰੇ ਗੁਣ ਬਚਪਨ ਤੋਂ ਲੈ ਕੇ ਤੇ ਜਵਾਨੀ ਤੱਕ ਦੇ ਤੇ ਸੇਵਾ ਤੱਕ ਦੇ ਜਿੰਨੇ ਵੀ ਸੀਗੇ, اوہ ਸਾਡੇ ਵਿੱਚ ਜਿਵੇਂ اوہدے ਜਿਸਮ 'ਚ ਜ਼ਾਹਰ ਹੁੰਦੇ ਸੀਗੇ, اوسے اوسے ਤਰ੍ਹਾਂ ਸਾਡੇ ਵੀ ਜ਼ਾਹਰ ਹੋਣੇ ਸ਼ੁਰੂ। ਲਿਖਿਆ ਨਾ, ਯਿਸੂ ਮਸੀਹ ਗਿਆਨ ਦੇ ਵਿੱਚ ਤੇ
ہاں جی، لکھیا جیویں جیویں ਜਿਸਮ 'ਚ ਵਧਿਆ، اوویں اوویں ਰੂਹ 'ਚ وی ودھدا گیا۔
روح ਦੇ ਵਿੱਚ ਵੀ ਵਧਦਾ ਗਿਆ۔ سو اوہ جیہڑا ਜਿਸਮ 'ਚ ਵਧਦਾ ਗਿਆ ਤੇ اوسے اوسے ਤਰ੍ਹਾਂ ਰੂਹ ਵਿੱਚ ਵੀ ਵਧਦਾ ਗਿਆ۔ اوسے ਤਰ੍ਹਾਂ ਜਦੋਂ ਨਵਾਂ ਜਨਮ ਹੋਇਆ ਤੇ ਯਿਸੂ ਮਸੀਹ اوسے ਤਰ੍ਹਾਂ ਹੀ ਸਾਡੇ ਅੰਦਰ ਆ ਜਿਵੇਂ ਇੱਕ ਬੱਚਾ ਹੁੰਦਾ।
بالکل۔
ਤੇ ہن اسیں تے ਹੈ نہیں گے، تے اسیں ہن کون اے بھلا؟ اسیں اوہی ਯਿਸੂ ਮਸੀਹ آں جیہڑا بچے دے روپ دے وچ۔
ہاں جی۔
ہن اوہدے بچپن نوں دیکھ لو تے اپنے بچپن نوں دیکھ لو۔ ਮਸੀਹੀ ਬਚਪਨ ਦਾ ਮਤਲب جدوں اسیں نواں ਜਨਮ ਪਾਇਆ۔ سو ہن ساڈے وچ ودھ رہیا اے۔ ਯਿਸੂ ਮਸੀਹ ਸਰੀਰਕ ਤੌਰ ਤੇ ਜਿਸ ਬਦਨ ਨੂੰ ਨਾਮ ਦਿੱਤਾ ਗਿਆ ਸੀ ਯਿਸੂ ਮਸੀਹ, ਜਿਹਨੂੰ ਨਾਮ ਤੇ ਪਹਿਚਾਣ ਦਿੱਤੀ ਗਈ ਸੀ ਪਰਮੇਸ਼ਰ ਦਾ ਪੁੱਤਰ, اوہ جیہنوں ਪਰਮੇਸ਼ਰ ਦਾ ਪੁੱਤਰ کہہ کے تے جیہنوں ਯਿਸੂ ਨਾਮ ਦੀ ਪਹਿਚਾਣ ਦਿੱਤੀ ਗਈ ਐ, ਉਸ ਯਿਸੂ ਮਸੀਹ ਨੂੰ ਤੁਸੀਂ ਵੇਖਿਆ ਕਿਤੇ ਪਰਮੇਸ਼ਰ ਦੇ ਕੋਲੋਂ کوئی ایسی ਸ਼ੈ ਮੰਗਦੇ ਨੂੰ جیہڑی اج ਸੰਸਾਰ ਮੰਗ رہیا؟ اوہ ਸੰਸਾਰ جیہڑا ایہہ دعویٰ کردا آ کہ ہن ਮੈਂ ਜਿਉਂਦਾ نہیں گا، ਮਸੀਹ ਯਿਸੂ ਮੇਰੇ 'ਚ ਜਿਉਂਦਾ۔
نہیں، مطلب اج کل دے جیہڑے بلیورز نیں، اوہ جو وی منگدے نیں، ਜਿਸਮਾਨੀ ਸ਼ੈਵਾਂ ਨੂੰ ਮੰਗਦੇ نیں۔
ہن اج اگر ਮੇਰੇ ਵਿੱਚ ਮਸੀਹ ਹੈ، ਮਸੀਹ ਦਾ ਆਤਮਾ ਅਗਰ ਮੇਰੇ ਵਿੱਚ ਹੈ, تے ਮੈਂ ਕੀ ਮੰਗਾਂਗਾ?
فیر ਮਸੀਹ نوں ای ਮੰਗੋ گے۔
نہیں، ਮਸੀਹ ਤੇ ਮਿਲ ਗਿਆ।
نہیں، ਮਸੀਹ ਤੇ ਮਿਲ گیا اے، ਲੇਕਿਨ ਮਸੀਹ ਦੇ ਵਿੱਚ ਵਧਣ ਦੇ ਵਾਸਤੇ
ہن دیکھنا لکھیا، تسیں اوہدی ਪੈੜ ਤੇ ਚੱਲੋ۔
ہاں جی۔
اوہدے ਨਕਸ਼ੇ ਕਦਮ ਦੇ ਉੱਤੇ تسیں ਚੱਲੋ۔ ہن جیہڑا اوہدے ਨਕਸ਼ੇ ਕਦਮ ਤੇ ਚੱਲਦਾ اے، اوہ تے اوداں ای چلے گا نا جداں ਮਸੀਹ ਯਿਸੂ ਚੱਲਦਾ سی۔
ہاں، تے فیر ایہو ای منگو گے نا کہ مینوں خدا توں ਹਿੰਮਤ دے، ਤਾਕਤ دے کہ میں تیرے ਵਿੱਚ ਬਣਿਆ ਰਵਾਂ ਤੇ ਵਧਦਾ ਜਾਵਾਂ۔
ਬਾਗ਼ੇ ਗਤਸਮਨੀ ਦੀ ਦੁਆ 'ਚ ਕੀ ਸਿਖਾਉਂਦਾ ਪ੍ਰਭੂ ਯਿਸੂ ਮਸੀਹ ਸਾਨੂੰ?
ਮੈਂ تے چاہنا وی ایداں ہووے۔
ہاں جی۔
پر فیر وی اوہ نہ ہووے جو میں چاہنا آں، بلکہ اوہ ہووے جو تیری مرضی ہے۔
جو میں چاہنا۔ جو تیری مرضی۔ بالکل۔
تے اج جدوں اسیں منگدے آں، ساڈی منگن دی نیت کی ہوندی؟
تے
اوہی ہووے جو ਮੈਂ ਚਾਹੁੰਦਾ، ਬੇਸ਼ੱਕ ਤੈਨੂੰ ਆਪਣੀ ਮਰਜ਼ੀ ਇੱਧਰ ਉੱਧਰ ਕਰਨੀ ਪੈ ਜਾਵੇ, ਪਰ ਲੋਕਾਂ 'ਚ ਪਤਾ ਲੱਗ ਜਾਵੇ ਤੂੰ ਮੇਰੀ ਮਰਜ਼ੀ ਪੂਰੀ ਕਰਨ ਵਾਲਾ ਖੁਦਾ ਹੈ।
اج اسیں ਖੁਦਾ ਨੂੰ ਦੱਸਣ ਡਏ ਪਏ ਆਂ ਕਿ ਸਾਨੂੰ ਇਹ ਦੇ।
ਮੇਰਾ ਮਤਲਬ ਵੀ ਤੁਸੀਂ ਅੰਡਰਸਟੈਂਡ ਕਰੋ ਵੀ اج ਤੇ ਸਾਡੇ ਮੰਗਣ ਦਾ ਅੰਦਾਜ਼, جیہڑی ساڈی ਮੰਗਣ ਤੋਂ ਸਾਡੀ ਨੀਅਤ جیہڑی ਸਾਹਮਣੇ ਆਉਂਦੀ ਨਾ, اوہ ایداں دی ਹੁੰਦੀ ਆ, ਤੇਰੀ ਮਰਜ਼ੀ ਦੇ ਨਾਲ ਮੈਨੂੰ ਕੋਈ ਲੈਣਾ ਦੇਣਾ ਨਹੀਂਗਾ।
ਜੋ ਮੈਂ ਮੰਗਿਆ ਉਹ ਦੇ।
ਮੈਂ ਤੈਨੂੰ ਮੰਨਿਆ ਈ ਓ, ਮੈਂ ਸੰਸਾਰ 'ਚ ਬੇਇੱਜ਼ਤ ਨਹੀਂ ਹੋਣਾ। ਮੈਨੂੰ ਕੋਈ ਮਤਲਬ ਨਹੀਂ ਤੇਰੀ ਮਰਜ਼ੀ ਕੀ ਹੈ। ਮੈਂ ਸੰਸਾਰ 'ਚ ਤੇਰੇ ਨਾਮ ਦੀ ਗਵਾਹੀ ਦੇਣੀ ਹੈ। ਇਸ ਕਰਕੇ ਹੁਣ ਪੱਲੇ ਬੰਨ੍ਹ ਲਾ ਗੱਲ, ਮੇਰੀ ਮਰਜ਼ੀ ਪੂਰੀ ਹੋਣੀ ਚਾਹੀਦੀ। ਤੇ ਕਹਿੰਦੇ ਕੀ ਆ? ਮਸੀਹ ਮੁਝ ਮੇਂ ਜੀਵਤ। ਕਿੱਦਾਂ ਮੰਨ ਲਓਗੇ?
ਜਦੋਂ ਤੱਕ ਐਕਸ਼ਨ ਤੋਂ ਨਜ਼ਰ ਨਹੀਂ ਆਵੇਗਾ ਤੇ ਨਹੀਂ ਨਾ ਨਜ਼ਰ ਆਵੇਗਾ।
ਕਿੱਦਾਂ ਮੰਨ ਲਓਗੇ? ਜੇ ਤੇ ਮਸੀਹ ਹੈ, ਤੇ ਮਸੀਹ ਕਹਿੰਦਾ, "ਐ ਬਾਪ, ਮੇਰੀ ਨਹੀਂ, ਤੇਰੀ ਮਰਜ਼ੀ ਪੂਰੀ ਹੋਵੇ।
ਤੇਰੀ ਮਰਜ਼ੀ ਪੂਰੀ ਹੋ।"
ਤੇ ਹੁਣ ਜਿਹਦੇ ਵਿੱਚ ਮਸੀਹ ਹੈਗਾ, ਮਸੀਹ ਤੇ ਬਦਲਦਾ ਹੀ ਨਹੀਂ। ਉਹ ਕੱਲ੍ਹ, ਅੱਜ ਤੇ ਯੁਗੋ ਯੁਗ ਉਹ ਜਦੋਂ ਇੱਕੋ ਜਿਹਾ ਆ, ਉਹ ਅੱਜ ਕੱਲ੍ਹ ਤੇ ਹਮੇਸ਼ਾ ਦੇ ਲਈ, ਤੇ ਉਹ ਮਸੀਹ ਕਿਵੇਂ ਫਿਰ, ਜੇ ਤੇ ਕਹਿੰਦੇ ਆ ਸਾਡੇ ਵਿੱਚ ਜਿਉਂਦਾ, ਤੇ ਇਹਦਾ ਸੁਭਾਅ ਤੇ ਬਦਲਦਾ ਹੀ ਨਹੀਂ।
ਯਕਸਾਂ ਹੈ, ਇੱਕੋ ਜੈਸਾ ਹੈ।
ਤੇ ਉਸ ਮਸੀਹ ਦਾ ਜਿਹੜਾ ਸਾਡੇ ਵਿੱਚ ਜਿਉਂਦਾ ਹੈ ਨਾ, ਉਹਦਾ ਸੁਭਾਅ ਇਹ ਆ, ਮੇਰੀ ਨਹੀਂ, ਤੇਰੀ ਮਰਜ਼ੀ ਪੂਰੀ ਹੋਵੇ।
ਤੇਰੀ ਮਰਜ਼ੀ ਪੂਰੀ ਹੋ।
ਹੁਣ ਆ ਜਾਂਦੇ ਆਂ ਗੱਲ, ਮੰਗੋ ਤੇ ਤੁਹਾਨੂੰ ਦਿੱਤਾ ਉਹਦਾ ਜਿਹੜਾ ਰੀਅਲ ਪ੍ਰਕਾਸ਼ਨ ਹੈ ਨਾ, ਉਹ ਲਿਖਿਆ ਹੈਗਾ ਲੂਕਾ ਦੀ ਅੰਜੀਲ 11 ਅਧਿਆਇ ਦੇ ਵਿੱਚ ਕਿ ਜਿਹੜਾ ਮੰਗਣਾ ਅੱਜ ਦੁਨੀਆ ਨੂੰ ਤੁਸੀਂ ਦੱਸ ਰਹੇ ਹੋ ਉਹ, ਤੇ ਜਿਹੜਾ ਮੰਗਣਾ ਬਾਈਬਲ ਸਿਖਾਉਂਦੀ ਆ ਉਹ ਇਹ ਆ, ਲੂਕਾ 11:13 ਦੇ ਵਿੱਚ ਲਿਖਿਆ ਆ, ਸੋ जब तुम बुरे होकर, जब तुम बुरे होकर अपने लड़के बालों को अच्छी चीजें देना जानते हो।
ਜਾਵੇਗਾ।
ਬੁਰੇ ਹੋ ਕੇ ਆਪਣੇ ਬੱਚਿਆਂ ਨੂੰ ਚੰਗੀਆਂ ਸ਼ੈਵਾਂ ਦੇਣੀਆਂ ਜਾਣਦੇ ਹੋ, तो स्वर्गीय पिता,
ਅੱਛੀ ਸ਼ੈਵਾਂ ਜਾਣਦੇ ਹੋ। ਆਸਮਾਨੀ ਬਾਪ।
ਉਹ ਜਿਹੜਾ ਆਸਮਾਨੀ ਪਿਤਾ ਆ, अपने मांगने वालों को पवित्र आत्मा क्यों ना देगा?
ਹਾਂ, ਰੂਹੁਲ ਕੁਦਸ ਕਿਉਂ ਨਾ ਦੇਗਾ?
ਹੁਣ ਇਹਦੀ ਅਗਰ ਤੁਸੀਂ ਉੱਪਰਲੀ 9 ਆਇਤ ਪੜ੍ਹੋ ਤੇ ਉੱਥੇ ਉਹੀ ਆਇਤ ਆ, 13 ਦੀ, ਸੌਰੀ, 11 ਦੀ 9 ਵਿੱਚ ਕਿ ਮੰਗੋ ਤੇ ਤੁਹਾਨੂੰ ਦਿੱਤਾ ਜਾਵੇਗਾ, ਲੱਭੋ ਤੇ ਤੁਹਾਨੂੰ ਮਿਲੇਗਾ, ਤੇ ਖੜਕਾਓ ਤੇ ਤੁਹਾਡੇ ਲਈ ਖੋਲ੍ਹਿਆ ਜਾਵੇਗਾ।
ਦਿੱਤਾ ਜਾਵੇਗਾ। ਮਿਲ ਖੋਲ੍ਹਿਆ ਜਾਵੇਗਾ।
ਸੋ ਹੁਣ ਆ ਜਾਂਦੇ ਆਂ, ਸਭ ਤੋਂ ਪਹਿਲਾਂ ਨਵਾਂ ਜਨਮ ਜਿਹੜਾ ਹੁੰਦਾ ਨਾ, ਪਸ਼ਚਾਤਾਪ ਦੇ ਆਂਸੂ ਨਿਕਲਦੇ ਆ ਤੇ ਪਿਤਾ ਦਾ ਪਵਿੱਤਰ ਆਤਮਾ ਕਲਾਮ ਦੇ ਬੀਜ ਨੂੰ ਲੈ ਕੇ ਸਾਡੇ ਅੰਦਰ ਆ ਜਾਂਦਾ ਤੇ ਅਸੀਂ ਉਹਦਾ ਮੰਦਰ ਹੋ ਜਾਂਦੇ ਆਂ।
ਜੀ।
ਸੋ ਹੁਣ ਇਸ ਮੰਦਰ ਦਾ, ਮਨ ਮੰਦਰ ਦਾ ਮਾਲਕ ਕੌਣ ਭਲਾ? ਖੁਦਾ। ਪ੍ਰਭੂ ਯਿਸੂ ਮਸੀਹ ਹੈ।
ਹਾਂਜੀ।
تے ہن جیہدا ایہہ مندر آ، اس ਮੰਦਰ ਦੇ ਵਿੱਚ ਤੇ ਉਹਦਾ ਰਾਜ ਆ ਨਾ۔
ਬਿਲਕੁਲ, ਹੋਣਾ ਤੇ ਉਹਦਾ ਹੀ ਚਾਹੀਦਾ ਨਾ।
ਜੀ, ਹੁਣ ਮੰਨ ਕੇ ਚਲੋ ਅਸੀਂ ਆਪਣੇ ਹਿੰਦੂ ਭਰਾਵਾਂ ਦੇ ਹਿੰਦੂਇਜ਼ਮ ਦੇ ਹਿਸਾਬ ਦੇ ਨਾਲ ਗੱਲ ਕਰ ਲੈਂਦੇ। ਸਪੋਜ਼ ਕਰੋ ਵੀ ਉਹ ਰਾਮਚੰਦਰ ਦੇ ਮੰਦਰ ਵਿੱਚ ਜਾ ਕੇ ਤੇ ਉੱਥੇ ਕ੍ਰਿਸ਼ਨ ਦੀ ਪੂਜਾ ਤੇ ਨਹੀਂ ਨਾ ਕਰਨਗੇ।
ਨਹੀਂ।
ਤੇ ਜੇ ਉਹਨਾਂ ਨੇ ਕ੍ਰਿਸ਼ਨ ਦੀ ਪੂਜਾ ਕਰਨੀ, ਫਿਰ ਕ੍ਰਿਸ਼ਨ ਮੰਦਰ ਵਿੱਚ ਜਾਣਗੇ।
ਮਤਲਬ ਜਿਹੜਾ ਭਗਵਾਨ ਹੈ, ਉਸ
ਜਿੱਥੇ ਜ਼ਿਆਦਾ ਉਸ ਚੀਜ਼ ਨੂੰ ਇੰਪੋਰਟੈਂਸ ਦਿੱਤੀ ਜਾਂਦੀ ਹੈ। ਹਾਂਜੀ। ਵੈਸੇ ਸਾਰੇ ਦੇਵੀ ਦੇਵਤੇ ਉਹਨਾਂ ਦੇ ਹੀ ਆ।
ਬਿਲਕੁਲ।
ਪਰ ਮੰਨ ਕੇ ਚਲੋ ਹਨੂਮਾਨ ਦੇ ਮੰਦਰ ਜਾਂਦੇ ਆ, ਤੇ ਹਨੂਮਾਨ ਦੇ ਮੰਦਰ ਵਿੱਚ ਤੇ ਹਨੂਮਾਨ ਦੇ ਨਾਲ ਰਿਲੇਟਡ ਜਿਹੜੀਆਂ ਚੀਜ਼ਾਂ ਨੂੰ ਪਤਾ ਵੀ ਇੱਥੋਂ ਪ੍ਰਾਪਤੀ ਹੋ ਸਕਦੀ ਆ, ਉਹ ਉਹਨੇ ਉੱਥੇ ਮੰਗਣੀ ਹੈ।
ਉੱਥੋਂ ਹੀ ਮੰਗਦੇ।
ਹੁਣ ਮੰਨ ਕੇ ਚਲੋ ਵੀ ਜਿਹਨੂੰ ਧਨ ਦੌਲਤ ਚਾਹੀਦੀ, ਉਹ ਲਕਸ਼ਮੀ ਦੀ ਪੂਜਾ ਕਰਦਾ।
ਹਾਂਜੀ।
ਹਿੰਦੂਤਵ ਦੇ ਵਿੱਚ ਜਿਹਨੂੰ ਧਨ ਦੌਲਤ ਚਾਹੀਦੀ, ਉਹ ਲਕਸ਼ਮੀ ਦੀ ਪੂਜਾ ਕਰਦਾ ਹੈ। ਹੁਣ ਜਦੋਂ ਉਹਨੇ ਧਨ ਦੌਲਤ ਦੇ ਸੰਬੰਧ ਵਿੱਚ ਕੁਝ ਕੰਮ ਕਰਨਾ ਤੇ ਉਹਨੇ ਮਤਲਬ ਕਹਿਣ ਦਾ ਭਾਵ ਵੀ ਵੈਸ਼ਨੋ ਦੇਵੀ ਨਹੀਂ ਜਾਣਾ।
ਬਿਲਕੁਲ।
ਉਹਨੇ ਕਿੱਥੇ ਜਾਣਾ ਭਲਾ ਆ?
ਲਕਸ਼ਮੀ ਪੂਜਾ ਤੇ।
ਉਹਨੇ ਮਾਤਾ ਲਕਸ਼ਮੀ ਦੀ ਪੂਜਾ ਕਰਨੀ ਹੈ। ਜੇ ਉਹਨੂੰ ਕੋਈ ਚਿੰਤਾ ਸਤਾ ਰਹੀ ਹੈ, ਕੋਈ ਦੁੱਖ ਤਕਲੀਫ ਸਤਾ ਰਹੀ ਹੈ, ਤੇ ਉਹਨੇ ਮੱਥਾ ਟੇਕਣ ਨੈਣਾ ਦੇਵੀ ਨਹੀਂ ਜਾਣਾ, ਉਹਨੇ ਚਿੰਤਪੁਰਨੀ ਜਾਣਾ, ਜਿੱਥੇ ਦੱਸਿਆ ਜਾਂਦਾ ਵੀ ਉਹ ਚਿੰਤਾ ਦੂਰ ਕਰਦੀ ਹੈ। ਮਤਲਬ ਉਹਨਾਂ ਦੇ ਸਿਸਟਮ ਦੇ ਨਾਲ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਤੌਰ ਤੇ ਸਮਝਾ ਰਿਹਾ।
ਬਿਲਕੁਲ, ਬਿਲਕੁਲ।
ਸੋ ਹੁਣ ਉਸੇ ਤਰ੍ਹਾਂ ਆ ਜਾਂਦੇ ਆਂ ਵੀ ਇਸ ਮੰਦਰ ਦਾ ਮਾਲਕ ਕੌਣ? ਯਿਸੂ ਮਸੀਹ। ਤੇ ਹੁਣ ਯਿਸੂ ਮਸੀਹ ਇਸ ਮੰਦਰ ਦਾ ਮਾਲਕ ਹੈ, ਤੇ ਜਿਹੜਾ ਮਾਲਕ ਹੈ ਇਸ ਮੰਦਰ ਦਾ, ਇਹ ਮੰਦਰ ਉਹਦਾ। ਇਸ ਮੰਦਰ ਦੀ ਹੁਣ ਕੋਈ ਆਪਣੀ ਖੁਆਇਸ਼ ਨਹੀਂ, ਇਸ ਮੰਦਰ ਦੇ ਮਾਲਕ ਦੀ ਹੈ।
ਉਹਦੀ ਰਜ਼ਾ ਪੂਰੀ ਕਰਨੀ ਹੈ।
ਉਹਦੀ ਰਜ਼ਾ। ਅਸੀਂ ਆਹ ਮੰਨ ਕੇ ਚਲੋ ਆਫਿਸ ਆ ਸਾਡਾ।
ਹਾਂਜੀ।
ਬੇਸ਼ੱਕ ਅਸੀਂ ਰੈਂਟ ਤੇ ਲਿਆ ਆ, ਹੁਣ ਅਸੀਂ ਕੀ ਹੋ ਗਏ ਭਲਾ? ਕਿਉਂਕਿ ਸਾਡੇ ਸਪੁਰਦ ਹੋ ਗਿਆ ਨਾ, ਹੁਣ ਅਸੀਂ ਇਹਦੇ ਹੋ ਗਏ ਆਂ ਮਾਲਕ।
ਹਾਂਜੀ।
ਆਫਿਸ ਨੇ ਥੋੜ੍ਹੀ ਕਹਿਣਾ ਵੀ ਆਹ ਚੀਜ਼ ਇੱਧਰ ਨੂੰ ਰੱਖ ਦਿਓ ਜਾਂ ਇੱਦਾਂ ਕਰ ਦਿਓ, ਦਰੁਸਤ ਕਰ ਦਿਓ, ਫਲਾਣਾ ਢਿਮਾਨਾ। ਇਹਦੇ 'ਚ ਸਾਡੀ ਮਰਜ਼ੀ ਹੁਣ ਚੱਲਣੀ ਹੈ।
ਜਿੱਥੇ ਮਰਜ਼ੀ ਜੋ ਮਰਜ਼ੀ ਸ਼ੈ ਰੱਖੀਏ।
ਅਸੀਂ ਜਿੱਥੇ ਮਰਜ਼ੀ ਜੋ ਮਰਜ਼ੀ ਸ਼ੈ ਲਿਆ ਕੇ ਰੱਖੀਏ।
ਜੀ।
ਸਾਨੂੰ ਪਤਾ ਅਸੀਂ ਅਮਰੀਕਨ ਆ, ਠੀਕ ਹੈ, ਅਸੀਂ ਆਪਣੇ ਦੇਸ਼ ਨੂੰ ਇੱਜ਼ਤ ਦਿੰਦੇ ਹੋਏ ਅਸੀਂ ਲਿਆ ਕੇ ਹੁਣ ਅਮਰੀਕਾ ਦੇ ਝੰਡਿਆਂ ਨੂੰ ਇੱਥੇ ਲਾਇਆ।
<laughs> ਹਾਂਜੀ।
ਹਾਂਜੀ। ਝੰਡਿਆਂ ਨੇ ਕਿਹਾ ਸੀ ਮੈਨੂੰ ਲਾਓ ਇੱਥੇ?
ਨਹੀਂ ਜੀ।
ਹਾਂਜੀ, ਝੰਡੇ ਦੀ ਨਹੀਂ ਮਰਜ਼ੀ।
ਝੰਡੇ ਦੀ।
ਇਹਨੂੰ ਤੇ ਹੁਣ ਚੁੱਕ ਕੇ ਭਾਵੇਂ ਜਿੱਥੇ ਮਰਜ਼ੀ ਰੱਖ ਦਿਓ ਤੁਸੀਂ।
ਬਿਲਕੁਲ ਜੀ, ਅਸੀਂ ਬਾਥਰੂਮ 'ਚ ਰੱਖ ਛੱਡੀਏ ਫੇਰ ਵੀ ਕੋਈ ਗੱਲ ਨਹੀਂ।
ਮਤਲਬ ਕਹਿਣ ਦਾ ਭਾਵ ਝੰਡੇ ਦੀ ਆਪਣੀ ਕੋਈ ਮਰਜ਼ੀ ਨਹੀਂ।
ਬਿਲਕੁਲ, ਬਿਲਕੁਲ।
ਮਰਜ਼ੀ ਕਿਹਦੀ ਹੈ? ਸਾਡੀ ਹੈ। ਹੁਣ ਅਸੀਂ ਉਹਨੂੰ ਕੀ ਦਿੰਦੇ ਹਾਂ ਭਲਾ? ਸਤਿਕਾਰ ਦਿੰਦੇ ਹਾਂ।
ਇੱਜ਼ਤ ਦਿੰਦੇ ਹਾਂ ਉਹਨੂੰ।
ਤੇ ਇੱਜ਼ਤ ਦਿੰਦੇ ਹਾਂ ਤੇ ਸਾਨੂੰ ਪਤਾ ਹੈ ਵੀ ਇਹ ਇੱਕ ਦੇਸ਼ ਦਾ ਗੌਰਵ ਆ।
ਹਾਂਜੀ।
ਸੋ ਅਸੀਂ ਇਹਨੂੰ ਕਿਸੇ ਮਾੜੀ ਜਗ੍ਹਾ ਦੇ ਉੱਤੇ ਰੱਖ ਸਕਦੇ ਨਹੀਂ ਹੈ।
ਨਹੀਂ ਰੱਖ ਸਕਦੇ।
ਬੇਸ਼ੱਕ ਜਿਵੇਂ ਸਾਡੀਆਂ ਕੰਟਰੀਆਂ ਦੇ ਵਿੱਚ ਝੰਡੇ ਨੂੰ ਬਹੁਤ ਜ਼ਿਆਦਾ ਹੀ ਵੱਖਰੇ ਤਰੀਕੇ ਨਾਲ ਲਿਆ ਜਾਂਦਾ, ਇੱਥੇ ਉੱਦਾਂ ਉਹਨਾਂ ਵਾਂਗੂ ਨਹੀਂ ਗਾ।
ਜੀ।
ਜਿੱਦਾਂ ਆਮ ਤੁਸੀਂ ਮਤਲਬ ਕਹਿਣ ਦਾ ਭਾਵ ਵੀ ਇਹਨਾਂ ਫਲੈਗਾਂ ਨੂੰ ਜਿੱਦਾਂ ਲੋਕਾਂ ਨੇ ਇੱਥੇ ਘਰਾਂ ਦੇ ਉੱਤੇ ਲਾਇਆ ਹੁੰਦਾ, ਉੱਦਾਂ ਤੁਸੀਂ ਉਸ ਤਰੀਕੇ ਦੇ ਨਾਲ ਝੂਲਣ ਵਾਲਾ ਘਰਾਂ ਦੇ ਉੱਤੇ ਨਹੀਂ ਲਾ ਸਕਦੇ, ਕਿਉਂਕਿ ਉਹਦੇ ਚੜ੍ਹਾਉਣ ਦਾ ਤੇ ਲਾਹੁਣ ਦਾ ਇੱਕ ਸਮਾਂ ਹੁੰਦਾ।
ਬਿਲਕੁਲ।
ਸੋ ਜੇ ਉਹ ਨਹੀਂ ਉੱਦਾਂ ਕੀਤਾ ਜਾਂਦਾ ਤੇ ਬੇਅਦਬੀ ਹੁੰਦੀ ਹੈ।
ਹਾਂਜੀ।
ਸੋ ਅਸੀਂ ਆਉਂਦੇ ਹਾਂ ਆਪਣੀ ਗੱਲ ਦੇ ਉੱਤੇ ਵੀ ਮਾਲਕ ਹੁਣ ਬਣ ਗਿਆ ਤੇ ਮਾਲਕ ਨੂੰ ਇਸ ਮੰਦਰ ਦੀ ਫਿਕਰ ਹੈ। ਤੇ ਫਿਰ ਇਹ ਮੰਦਰ ਕੱਲ੍ਹ ਹੀ ਚੀਕਾਂ ਮਾਰੇ ਵੀ ਉਹ ਇੱਥੋਂ ਪਲਸਤਰ ਡਿੱਗ ਪਿਆ ਜੀ, تے مندر دے مالک جی، آہ تھوڑا پلستر کر دیو۔
مالک نوں پتہ اے، اوہ آپ ای کر لے گا۔
ہاں جی، آہ تھوڑی جیہی لت چ وگھن پے گیا جی۔
ہاں، درد آ گئی اے جی۔
ہاں جی، تے ہن لت کہوے وی مالک جی مینوں ٹھیک کر دیو۔ جیہدی لت اے، اوہ ویکھے گا۔
ہاں جی۔
جے اوہنے خراب کیتی اے تے اوہدی کوئی رضا اے، تے جے اوہنے خراب وی رکھنی اے تاں وی اوہدی کوئی رضا اے، تے جے اوہنے خراب کر کے فیر ٹھیک کرنی اے تے تاں وی اوہدی رضا اے۔
اوہدی مرضی اے، بالکل جی۔
تے فیر میری دعا کی اے؟ تیری رضا پوری ہووے۔
بالکل، کہ تیری مرضی پوری ہووے۔
تے جدوں میں دے دتا اپنے آپ نوں اوہدے حوالے، فیر ایہہ گھمنڈ نہیں گا کہ میں منگدا نہیں گا، تے ایہہ میرا گھمنڈ آ۔ ایہنوں گھمنڈ نہیں کہہ سکدے، ایہنوں کہندے پورن سمرپن۔ تہاڈا سمرپن کنا کو آ، تہاڈا ایمان کنا کو آ۔
پوری طرح۔
تہاڈا ایمان ای اونا کو آ جیہدے وچ تہاڈا منگنا مجبوری اے۔
جی۔
تہانوں ڈاؤٹ آ وی جے نہ منگیا تے ایہنے دینا نہیں۔
دینا نہیں، بالکل۔
تے فیر تسیں اپنی گل نوں سدھ کرن دے لئی کجھ دنیاوی ایگزامپل لینی اے نال، وی بچہ وی جنی دیر تک روندا نہیں، ماں ددھ نہیں پلاؤندی۔
پر بچے دی ماں سرو گیانی تے نہیں نا۔
میں اوہ دس رہیا نا، تے جیہڑا پرمیشور اے نا، اوہ سب کجھ جانن والا خدا آ۔
پرمیشور۔ بالکل۔
بچے دی مجبوری وی اوہ روؤگی تے ماں نوں پتہ لگنا بھکھ لگی، بچہ نہ رووے تے واقعی اوہنوں نہیں لگنا اوہنوں بھکھ لگی اے۔
ہاں جی۔
ٹھیک اے جی۔ لیکن اوہ جیہڑا سرو شکتی مان اے نا، جیہنے سانوں بنایا، اوہ ساڈی نس نس توں واقف آ۔
انج گل۔
اوہنوں ساری چنتا آ۔ تے اس کر کے کلام کی دسدا بھلا، منگن والیاں نوں ایہہ آیت چیتے نہیں آؤندی؟ اپنی ساری چنتا اوہدے اتے چھڈ دے، کیونکہ اوہنوں تیری فکر آ۔
ہاں، بالکل۔
تے ہن جدوں کلام دسدا، چنتا ای آ، منگدے کاہدے لئی بھلا؟
چنتا کر کے منگدے آں نا۔
اچھا، مارگیج آؤن والی اے، چنتا اے۔
ہاں۔
گڈی دی قسط آؤن والی اے، چنتا اے۔ گڈی دی انشورنس آؤن والی اے، چنتا اے۔ بجلی دا بل آؤن والا، چنتا اے۔ گیس دا بل آؤن والا، چنتا اے۔ ہاں جی۔ سو ساریاں چنتاواں ای آ نا۔
ہاں جی۔
تے سب توں پہلی گل تے ایہہ چنتا پائیاں کیہنے آ؟
آپ ای پائیاں، ساڈی خواہشاں دی وجہ توں پھسے آں۔
توں تن جیاں دا تیرا ٹبر سیگا تے پنج بیڈروم توں لے کے بیٹھا۔
جی۔
ہے نا؟ تے توں ایہہ چنتا پائی سی؟
آپ ای۔
اوہنے لیاندی سی؟
آپ ای پائی سی۔
تے ایہدے چ اوہنوں ہن کاہلئی تنگ کرن ڈیا؟ جدوں توں لین لگا سی، توں گوڈیاں تے بیٹھ کے پرارتھنا کرنی، پربھو مینوں عقل، مت، بدھ دا آتما دیویں۔
نہیں پرارتھنا کیتی۔
اج بے شک میرے کول اوہنوں پوری پیمنٹ دے کے لین دے وی پیسے ہیگے آ۔
جی۔
پر اگے اوہدے کوئی نہ کوئی ٹٹ بھج ہوندی رہنی۔
ریپیئر کتھوں کرانا؟ ہاں جی۔
کتے نہ کتے ریپیئراں اوہدیاں ہوندیاں رہنیاں آ۔
جی۔
اج پربھو ٹھیک آ، مینوں کل دا نہیں پتا، کل دا تے تینوں پتا۔
بالکل۔
تے اے خداوند خدا، مینوں مت بدھ دے، میں اوداں دا لواں جداں دا میں آؤن والے سمیں چ اوہنوں رکھ سکاں۔
جی۔
تے ایہہ میں اپنی ضرورت دے لئی لواں، لوکاں نوں دکھاؤن واسطے نہ لواں۔
ہاں جی۔
ہن توں سارا کم تے کیتا اوہدی عقل توں باہر جا کے۔
اپنی مرضی نال کیتا سارا کم۔
اپنی مرضی دے نال کیتا۔ ہن توں پتر نہیں گا، توں اپنی مرضی کیتی اے۔ ہن توں پتر نہیں، توں اپنی مرضی ਦੇ ਨਾਲ لیا آ، ہن توں ਪੁੱਤਰ ਨਹੀਂ۔ ਹਕੀਕੀ ਤੌਰ ਤੇ اوہ تے پتا دا رحم سی نا کہ اوہنے گلے نال ਵਾਪਸ لا لیا سی۔ ہاں جی۔ ਅਸਲ ਵਿੱਚ ਤੇ ਤੂੰ ਪੁੱਤਰ ਹੋਣ ਦਾ ਅਧਿਕਾਰ ਦੇ ਬੈਠਾ ਐਂ۔
بالکل، توں حصہ لے کے چلا گیا۔
کیونکہ توں اپنی ਮਰਜ਼ੀ کر لئی اے نا۔
بالکل۔
جدوں توں کر لئی، ہن توں ਪੁੱਤਰ نہیں گا۔ تے ہن جدوں توں ਪੁੱਤਰ نہیں گا، ਤੇ ਪੁੱਤਰ جداں ਪਿਤਾ ਨਾਲ ਗੱਲ ਕਰدا، اوداں ہن توں کرن ਦੇ ਲਾਇਕ وی نہیں گا۔
لائق وی نہیں رہیا، بالکل۔
اوہ کہندا نا، میں اپنے ਪਿਤਾ ਦੇ ਘਰ ਜਾਵਾਂਗਾ، اوہنوں کہواں گا، ہن میں تیرا ਪੁੱਤਰ کہاؤن ਦੇ ਤੇ ਲਾਇਕ ਹੈ ای نہیں۔
ہاں جی۔ تے اپنے نوکراں
تے ہن اپنے نوکراں ورگا، ایہہ تے ਪਿਤਾ ਦਾ ਰਹਿਮ ਸੀ ਨਾ۔
ہاں، کہ اوہنے فیر گل لا لیا۔
ٹھیک اے، اوہنے گل لا لیا تے ایہہ تے اوہدا ਰਹਿਮ سیگا۔ لیکن اوس ਰਹਿਮ ਨੂੰ اسیں ਫਜ਼ਲ ਦੇ وچ رکھدے ہوئے اوہدا درپیوگ نہ، غلط استعمال نہ کریے۔
جی۔
اوتھے ایہہ وی تاں پتا لگدا نا وی ہو سکدا ایہہ اوہدی پہلی غلطی ہووے۔
ہاں، ایہہ تے کسے نوں کنفرم پتا
دوسرا اوہدی آخری ہووے۔
ہاں جی، بالکل۔
بعد چ اوہنے کیتی نہ ہووے۔
ہاں، اس
تے جے دوبارہ فیر اوہی کردا، تے فیر ایہہ ضروری نہیں سی ਪਿਤਾ دوبارہ، فیر اوہنوں پتا لگ جانا سیگا، ایہہ بندہ بائی مسٹیک نہیں کچھ کردا، ایہہ انٹینشنلی پورا پلاننگ کر کے کردا اے۔
ہاں جی، ہاں جی۔
ہن جیہڑا ਬੰਦਾ کہندا نا ਫਜ਼ਲ اے تے ਮਾਫ਼ੀ مل ای جانی اے، ایہہ ਬੰਦੇ ਦੇ اندر پاپ بیٹھا ای او تے پاپ راج کردا ای او۔ ایہہ جان بجھ کے پاپ نوں انجام دیندا، ایہہ اوہدے ਫਜ਼ਲ، اوہدے انوگرہ دی بے قدری کردا اے۔ ایہنوں پتا کہ میں منگنا اے تے اوہنے کی کر دینا بھلا؟ معاف کر دینا۔ میں معافی منگنی اے تے اوہنے معاف کر دینا، پر ایہہ دماغ چوں گل کڈھ دیوے، کیونکہ اوہدی معافی دی سیما وی کوئی نہیں۔ پر کئی واری کچھ ایسا اسیں جان بجھ کے کر دیندے آں، فیر اوہ دھیرج دھورج، ਸਬਰ ਸੁਬਰ ਸਾਰੀਆਂ ਚੀਜ਼ਾਂ اک پاسے ای آ۔ فیر معاف کردا نہیں اے تے تہاڈا نام جیویں جیون ਦੀ ਪੁਸਤਕ 'ਚ لکھیا اے، اوہدے کول ادھیکار آ، اوہ مٹاؤن دی وی قدرت رکھدا۔ ہاں جی۔ سو میرے خیال دے نال اجے وی ایہہ وشا پورا نہیں ہونا ٹائم دے مطابق۔
اور ایتھے گل مینوں یاد آ گئی، آہندے نیں ਅਣਜਾਣੇ ਵਿੱਚ ہووے تے غلطی اے، ہاں جی۔ پر ਜਾਣ ਬੁੱਝ ਕੇ ہووے تے فیر گناہ اے۔
بالکل۔
ایہہ گل اے۔ تے ایہہ فیر کی اگلے پارٹ وچ گل کریے؟
جی بالکل، بالکل، کیونکہ ٹائم جدوں فیر لمبے اسیں کردے پروگرام، فیر لوکی کئی صلاح دیندے آ وی زیادہ لمبا نہ کریا کرو، کیونکہ سنسار دے کماں کاراں چ لوک پھسے ہوندے آ تے فیر اینا سننا اوہناں دے لئی لمبا مشکل ہو جاندا۔ فیر اوہ ایہہ وی کہندے آ وی جدوں اک وشے نوں تسیں اک وچ ای اپنے کردے ہو نا۔
ہاں، دو طرح دے لوک نیں۔
ہاں جی، ہاں جی۔
کوئی آہندے نیں تسیں 2-2، 3-3 گھنٹے دا پروگرام کرو۔
بالکل، بالکل۔ پر اسیں زیادہ تر اوہناں لوکاں دی گنتی دیکھاں گے جیہڑے مطلب زیادہ مطلب جیہڑی ووٹ آ، کہن دا بھاو وی جیہڑے ایہہ چاہندے آ وی اسیں سننا چاہندے آں جی، تے کماں کاراں دے لحاظ دے نال ساڈے کول لمبا سنیا جاندا، تے جے اسیں اوہنوں دو تن واری سندے فیر اوہ دماغ چوں نکل جاندا اے۔ اس کر کے تسیں اونا کو کریا کرو جیہڑا اسیں اکو واری چ سن لئیے تے اوہدا اک رجحان بنیا رہندا۔ جی۔ تے اوہدے مطابق اسیں فیر سوچدے آں وی اوہنوں چھوٹا ہی رکھیے تے زیادہ۔
چلو ٹھیک ہو گیا۔ اسیں چاہواں گے کہ تسیں دعا کرو، فیر اسیں نیکسٹ پروگرام چ ملاں گے جی ایہناں نوں۔
پیارے خداوند ਖੁਦਾ, ਤੇਰੇ ਸ਼ੁਕਰਗੁਜ਼ਾਰ ਹਾਂ ਤੇਰੀ ਦਇਆ, ਤੇਰੀ ਮੁਹੱਬਤ ਦੇ ਲਈ। ایہہ اج جو وشا شروع کیتا پیارے ਪ੍ਰਭੂ, تہاڈا روح بہت سارے اداہرناں ਦੇ نال، ایگزامپلاں ਦੇ نال سانوں ایہہ ساریاں گلاں سمجھا رہیا اے۔ بے شک اسیں اک لڑی بنا کے اک سار بے شک اس گل نوں کلیئر نہیں کر رہے، پر جیہڑیاں جیہڑیاں وی ایگزامپلاں تسیں دے رہے ہو اس گل دے نال سبندھ رکھن والیاں پیارے ਪ੍ਰਭੂ, اوہناں دے لئی تہاڈا شکر کردے آں جو تسیں بہت ساریاں گلاں دے دوارا سانوں اس اک گل نوں سمجھاؤن دا پیارے ਪ੍ਰਭੂ کرپا کر رہے ہو، فضل کر رہے ہو۔ سو جیویں ایہہ وچن لوکاں تک جاوے پیارے ਪ੍ਰਭੂ, اوہناں لوکاں نوں وی سمجھن دے لئی بدھ اور عقل بخشنا تاں کہ ایہناں بریکیاں نوں سمجھن اور سمجھ سکن کہ اسیں منگتے نہیں آں بلکہ پتر آں۔ تے پتر دا باپ دے کولوں منگنا تے منگتے دا کسے مالک ਦੇ کولوں منگن دے وچ بڑا فرق اے۔
فرق ہے، بالکل۔
سو پیارے ਪ੍ਰਭੂ, ایہناں چیزاں نوں سمجھن دی توفیق بخشو۔ تہاਡੇ رحم نوں منگدے آں یسوع مسیح دے نام چ۔
آمین۔